ਬੜੇ ਤਰੀਕੇ ਆ ਲੜਾਈਆਂ ਲੜਦੇ ਆ ਜੀ, ਬੜੀ ਸਾਫ਼ ਸੁਥਰੀ ਸੋਚ ਲੈ ਕੇ ਚੱਲੇ ਆ, ਪਰ ਵਿਸ਼ਵਾਸ ਕਰਨਾ ਬੜਾ ਔਖਾ। ਜਦ ਤੱਕ ਡੱਲੇਵਾਲ ਸਾਹਿਬ ਸਾਡੇ ਕੋਲ ਆ ਜਾਣਗੇ, ਉਸ ਤੋਂ ਅਗਲੀ ਗੱਲ ਫੇਰ ਕਰਾਂਗੇ।
ਜਿਵੇਂ ਗੱਲ ਕੀਤੀ ਜਾਵੇ, ਕੱਲ ਅਸੀਂ ਐਲਾਨ ਕੀਤਾ ਸੀ ਜਥੇਬੰਦੀਆਂ ਵੱਲੋਂ ਕਿ ਕੱਲ ਇੱਕ ਦਸੰਬਰ ਨੂੰ ਜਿਹੜਾ ਸੀਐਮ ਦੀ ਕੋਠੀ ਦਾ ਘਿਰਾਓ ਕੀਤਾ ਜਾਣਾ। ਹੁਣ ਅਗਲੇ ਐਲਾਨ ਦਾ ਜਿਹੜਾ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਆ ਰਹੇ ਨੇ, ਤੇ ਹੁਣ ਕੀ ਲੱਗਦਾ ਕਿ ਉਹ ਉਦਾਂ ਦਾ ਫੈਸਲਾ ਰਹੇਗਾ ਜਾਂ ਫਿਰ ਉਹ ਫੈਸਲਾ ਵਾਪਸ ਲਿਆ ਜਾਊਗਾ?
ਆ ਦੇਖੋ, ਇਹ ਮੈਂ ਤੁਹਾਨੂੰ ਕਿਹਾ ਵੀ ਆ ਵੀ ਵਿਸ਼ਵਾਸ ਕਰਨਾ ਬੜਾ ਔਖਾ। ਪ੍ਰਸ਼ਾਸਨ ਨੇ ਕਿਹਾ ਡੱਲੇਵਾਲ ਸਾਹਿਬ ਮੋਰਚੇ ਤੇ ਆਉਣਗੇ, ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਅਸੀਂ ਫਿਰ ਕਹਿੰਦੇ ਆ ਵੀ ਜਿਹੜੀ ਸਾਡੀ ਕਾਲ ਆ ਉਹ ਸਟੈਂਡ ਕਰਦੀ ਆ। ਜਦ ਤੱਕ ਡੱਲੇਵਾਲ ਸਾਹਿਬ ਮੋਰਚੇ 'ਚ ਨਹੀਂ ਆ ਜਾਂਦੇ ਖਨੌਰੀ ਬਾਰਡਰ ਤੇ, ਉਦੋਂ ਤੱਕ ਅਸੀਂ ਇਹ ਤੇ ਕੋਈ ਗੱਲ ਨਹੀਂ ਕਰਾਂਗੇ। ਆ ਕੇ ਸਲਾਹ ਮਸ਼ਵਰੇ ਕਰਨ ਦੇ ਬਾਅਦ ਉਹਦੇ ਬਾਅਦ ਮੀਡੀਆ ਦੇ ਰੂਬਰੂ ਹੋਵਾਂਗੇ, ਉਸ ਤੋਂ ਬਾਅਦ ਹੀ ਅਗਲੀ ਗੱਲ ਰੱਖਾਂਗੇ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ, ਜਿੱਥੇ ਪੰਜਾਬ ਦੇ ਪੂਰੇ ਭਾਰਤ ਦੇ ਲੋਕਾਂ ਦੀ ਜਿੱਤ ਹੋਈ ਆ, ਅਸੀਂ ਕਿਸੇ ਮਾਵਾਂ ਦੇ ਪੁੱਤ ਨਹੀਂ ਮਰਾਉਣਾ ਚਾਹੁੰਦੇ, ਕਿਉਂਕਿ ਸਾਡੇ ਆਗੂਆਂ ਨੇ ਸਿੱਧ ਕਰਤਾ, ਜਿਵੇਂ ਸੁਖਜੀਤ ਸਿੰਘ ਹਰਦੋ ਝੰਡੇ ਸਾਹਿਬ ਔਰ ਡੱਲੇਵਾਲ ਸਾਹਿਬ ਨੇ ਛੱਬੀ ਨਵੰਬਰ ਨੂੰ ਬਾਰਾਂ ਵਜੇ ਬੈਠਣਾ ਸੀ ਮਰਨ ਵਰਤ ਤੇ, ਜਦੋਂ ਪੌਣੇ ਤਿੰਨ ਵਜੇ ਉਹਨਾਂ ਨੂੰ ਅਰੈਸਟ ਕਰਿਆ, ਉਦੋਂ ਤੋਂ ਹੀ ਉਹਨਾਂ ਨੇ ਸਾਰਾ ਕੁਝ ਛੱਡਤਾ ਸੀ। ਸਾਨੂੰ ਮਾਣ ਆ ਸਾਡੇ ਆਗੂ ਤੇ। ਇਸ ਕਰਕੇ ਜੋ ਵੀ ਉੱਥੋਂ ਲੈ ਕੇ ਆ ਕੇ ਇੱਥੇ ਜੋ ਡੱਲੇਵਾਲ ਸਾਹਿਬ, ਉਹ ਤੋਂ ਬਾਅਦ ਸਾਰੀ ਗੱਲ ਕਰਨਗੇ। ਪਰ ਲੋਕਾਂ ਦੀ ਜਿੱਤ, ਪੰਜਾਬ ਦੀ ਜਿੱਤ ਔਰ ਪੂਰੇ ਭਾਰਤ ਦੀ ਜਿੱਤ ਹੋਈ ਆ। ਕਿਤੇ ਨਾ ਕਿਤੇ ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਿਆ।
ਬਿਲਕੁਲ ਅਮਿਤ, ਜੇ ਗੱਲ ਕੀਤੀ ਜਾਵੇ ਕਿਸਾਨ ਆਗੂਆਂ ਦਾ ਕਹਿਣਾ ਕਿ ਸਰਕਾਰ ਨੂੰ ਝੁਕਣਾ ਪਿਆ, ਕਿਉਂਕਿ ਭਾਵੇਂ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਕੇ ਲਿਜਾਇਆ ਗਿਆ ਸੀ, ਪਰ ਉਹਨਾਂ ਨੇ ਜਿਹੜੀ ਆਪਣੇ ਆਪਣਾ ਇੱਕ ਵਾਅਦਾ ਕੀਤਾ ਸੀ ਕਿ ਅੱਜ ਤੋਂ ਮੈਂ ਕੁਝ ਖਾਵਾਂ ਪੀਵਾਂਗਾ ਨਹੀਂ, ਮਰਨ ਵਰਤ ਤੇ ਬੈਠਾਂਗਾ, ਪਰ ਉਸ ਤੇ ਅੜੇ ਰਹੇ। ਪਰ ਹੁਣ ਮੀਟਿੰਗ ਹੋਈ ਆ, ਮੀਟਿੰਗ ਦੇ ਵਿੱਚ ਦੋਨੇ ਇਹੀ ਫੈਸਲਾ ਹੋਇਆ ਕਿ ਡੱਲੇਵਾਲ ਸਾਹਿਬ ਨੂੰ ਖਨੌਰੀ ਲਿਆਉਣ ਦਿੱਤਾ ਜਾਵੇਗਾ, ਉਹਨਾਂ ਨੂੰ ਰਿਹਾ ਕੀਤਾ ਜਾਵੇਗਾ, ਡਿਟੇਨ ਕਰਨ ਤੋਂ ਤੋਂ ਰਿਹਾ ਕੀਤਾ ਜਾਊਗਾ।
ਜੀ
ਪਰ ਹੁਣ ਦੇਖਣਾ ਇਹ ਹੋਵੇਗਾ, ਇਹਨਾਂ ਦਾ ਕਹਿਣਾ ਕਿ ਜਿਹੜਾ ਇੱਕ ਦਸੰਬਰ ਦੀ ਕਾਲ ਦਿੱਤੀ ਗਈ ਸੀ ਸੀਐਮ ਦੀ ਕੋਠੀ ਦੇ ਘਿਰਾਓ ਦੀ, ਉਹ ਹਜੇ ਫੈਸਲਾ ਉਸੇ ਤਰ੍ਹਾਂ ਜਾਰੀ ਹੈ, ਕਿਉਂਕਿ ਜਿੰਨਾ ਤੱਕ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੇ ਨਹੀਂ ਪਹੁੰਚਦੇ ਉਹਨਾਂ ਤੱਕ ਅਸੀਂ ਕੋਈ ਵੀ ਫੈਸਲਾ ਨਹੀਂ ਕਰਦੇ, ਸਾਨੂੰ ਇਹਨਾਂ ਤੇ ਕੋਈ ਭਰੋਸਾ ਨਹੀਂ ਹੈ।
ਜੀ ਹੂੰ ਜੀ ਹਾਂ ਬਿਲਕੁਲ
ਜਿੰਨਾ ਤੱਕ ਡੱਲੇਵਾਲ ਸਾਹਿਬ ਆਉਣਗੇ ਉਸ ਤੋਂ ਬਾਅਦ ਹੀ ਕੋਈ ਫੈਸਲਾ ਜਿਹੜਾ ਉਹ ਲਿਆ ਜਾਊਗਾ, ਇਹ ਕਿਸਾਨਾਂ ਦਾ ਕਹਿਣਾ।
ਬਿਲਕੁਲ ਬਿਲਕੁਲ
ਕਿਉਂਕਿ ਮੀਟਿੰਗ ਦੇ ਵਿੱਚ ਜਿਹੜਾ ਇਹੀ ਅਹਿਦ ਲਿਆ ਕਿ ਫੈਸਲਾ ਹੋਇਆ ਕਿ ਅਸੀਂ ਜਿਹੜਾ ਡੱਲੇਵਾਲ ਨੂੰ ਉੱਥੋਂ ਰਿਹਾ ਕਰਾਂਗੇ, ਤੁਸੀਂ ਖਨੌਰੀ ਲੈ ਆਓ ਤੇ ਸੀਐਮ ਦੀ ਕੋਠੀ ਦਾ ਸ਼ਾਇਦ ਘਿਰਾਓ ਰੁਕ ਜਾਵੇ, ਕਿਉਂਕਿ ਕੱਲ ਜਿਹੜੀ ਕਾਲ ਦਿੱਤੀ ਸੀ ਉਸ ਤੋਂ ਬਾਅਦ ਜਿਹੜੀ ਸਰਕਾਰ ਹੈ ਉਹ ਦਬਾਅ ਦੇ ਥੱਲੇ ਸੀ, ਕਿਉਂਕਿ ਸੀਐਮ ਦੀ ਕੋਠੀ ਦਾ ਜਿਹੜਾ ਘਿਰਾਓ ਹੋਣਾ ਹੈ, ਵੱਡੀ ਤਾਦਾਦ ਦੇ ਵਿੱਚ ਕਿਸਾਨਾਂ ਨੇ ਉੱਥੇ ਪਹੁੰਚਣਾ ਸੀ, ਪਰ ਹੁਣ ਦਬਾਅ ਹੇਠ ਆ ਕੇ ਡੱਲੇਵਾਲ ਸਾਹਿਬ ਨੂੰ ਉੱਥੋਂ ਦੇਰ ਰਾਤ ਰਿਹਾ ਕੀਤਾ ਜਾਣਾ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਬਿਲਕੁਲ ਗੁਰਦਰਸ਼ਨ, ਤੁਸੀਂ ਇਸੇ ਖਬਰ ਦੇ ਉੱਪਰ ਬਣੇ ਰਹੋ, ਅੱਗੇ ਵੀ ਤੁਹਾਡੇ ਕੋਲ ਅਪਡੇਟ ਲਵਾਂਗੇ, ਪਰ ਫਿਲਹਾਲ ਇੱਕ ਵਾਰ ਸੁਣ ਲੈਂਦੇ ਹਾਂ ਕਿਸਾਨ ਆਗੂ ਕੀ ਕੁਝ ਕਹਿੰਦੇ ਵਿਖਾਈ ਦਿੱਤੇ, ਮੀਟਿੰਗ ਤੋਂ ਬਾਅਦ ਉਹਨਾਂ ਦਾ ਕੀ ਕੁਝ ਰਿਐਕਸ਼ਨ ਆਇਆ, ਕੀ ਕੁਝ ਉਹਨਾਂ ਵੱਲੋਂ ਅੱਗੇ ਦੀ ਰਣਨੀਤੀ ਉਲੀਕੀ ਗਈ ਹੈ ਤੇ ਕੀ ਕੁਝ ਉਹਨਾਂ ਨੇ ਮੀਡੀਆ ਨਾਲ ਸਾਂਝਾ ਕੀਤਾ, ਇੱਕ ਵਾਰ ਉਹ ਬਿਆਨ ਸੁਣ ਲੈਂਦੇ ਹਾਂ।
ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਇਸ ਪੀਰੀਅਡ ਦੇ ਵਿੱਚ ਵੀ ਉਹਨਾਂ ਦਾ ਅਨਸ਼ਨ ਜਿਹੜਾ ਬੇਕਮਤਲਬ ਹੈ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਕਿਸਾਨ ਸਾਥੀ ਵੀ ਨਾਲ ਹੀ ਸੀਗੇ ਔਰ ਚੌਵੀ ਆਵਰਸ ਆਬਜ਼ਰਵੇਸ਼ਨ ਤੇ ਰਹੇ। ਔਰ ਇੰਟੈਂਸ਼ਨ ਗਵਰਨਮੈਂਟ ਦੀ ਇਹੀ ਸੀਗੀ ਕਿ ਕਿਤੇ ਇਹਦੇ ਲੀਡਰ ਨੇ ਕੋਈ ਇਹੋ ਜਿਹਾ ਮਸਲਾ ਨਾ ਹੋਵੇ, ਲੇਕਿਨ ਇਹਨਾਂ ਨਾਲ ਗੱਲਬਾਤ ਹੋਈ ਹੈ, ਕਿਸਾਨ ਲੀਡਰ ਨਾਲ ਹੋਈ ਹੈ। ਇਹਨਾਂ ਦਾ ਮਨਸ਼ਾ ਸੀਗਾ ਕਿ ਸਾਡੇ ਮੋਰਚੇ 'ਚ ਆ ਕੇ, ਕਿਉਂਕਿ ਉਹ ਇਹਨਾਂ ਦੇ ਵੱਡੇ ਲੀਡਰਸ ਨੇ, ਉਹ ਮੋਰਚੇ 'ਚ ਆ ਕੇ ਆਪ ਲੀਡ ਕਰਨ। ਔਰ ਉਹਨਾਂ ਦੀ ਵੀ ਅਸੀਂ, ਮੈਂ ਉਹਨਾਂ ਨੂੰ ਮਿਲ ਕੇ ਵੀ ਆਇਆ, ਸਾਡੀ ਉਹਨਾਂ ਨਾਲ ਵੀ ਡਿਸਕਸ਼ਨ ਹੋਈ ਸੀ। ਉਹਨਾਂ ਨੇ ਵੀ ਇੱਛਾ ਪ੍ਰਗਟ ਕੀਤੀ ਹੈ ਕਿ ਮੈਂ ਆਪਣੇ ਮੋਰਚੇ 'ਚ ਬੈਠ ਕੇ ਆਪਣੇ ਡਿਸਪਲਿਨ ਦੇ ਨਾਲ ਉਹ ਜਿਹੜਾ ਇਹਨਾਂ ਦਾ ਜਿਹੜਾ ਚੱਲਦਾ ਉਹ ਚਲਾਵਾਂ, ਲੀਡ ਕਰਾਂ, ਮੈਂ ਫਰੰਟ ਤੋਂ ਲੀਡ ਕਰਾਂ ਪੀਸਫੁਲ ਤਰੀਕੇ ਦੇ ਨਾਲ, ਕਿਉਂਕਿ ਜਦੋਂ ਲੀਡਰ ਬੈਠਦਾ ਤਾਂ ਉਹ ਆਪਣੇ ਤਰੀਕੇ ਦੇ ਨਾਲ ਬੈਠਦਾ।
ਦੇਖੋ, ਚੈੱਕ ਕਰੋ ਅਭੀ। ਦੇਖੋ, ਫਰੇਮ ਆਇਆ?
ਸੋ ਉਸ ਬੈਕਗ੍ਰਾਉਂਡ ਦੇ ਵਿੱਚ ਅਸੀਂ ਉੱਥੇ ਮੈਂ ਹੁਣੇ ਸੀਪੀ ਲੁਧਿਆਣੇ ਨਾਲ ਵੀ ਗੱਲ ਕਰ ਲਈ ਹੈ, ਉਹਨਾਂ ਦੇ ਡਾਕਟਰਸ ਨਾਲ ਵੀ ਗੱਲ ਕਰ ਲਈ ਹੈ।
ਚੈੱਕ ਕਰੋ ਵੀ, ਆਪ ਚੈੱਕ ਕਰੋ।
ਡਾਕਟਰਸ ਦੀ ਸੈਟੀਸਫੈਕਸ਼ਨ ਤੇ ਉਹਨਾਂ ਨੂੰ ਡਿਸਚਾਰਜ ਜਿਹੜਾ ਹੈਗਾ ਉਹ ਕਰ ਦਿੱਤਾ ਗਿਆ।
ਕੀ
ਉਹ ਵਾਪਸ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਕਿਸਾਨ ਲੀਡਰ ਜਾ ਕੇ ਉਹਨਾਂ ਨਾਲ ਲੈ ਕੇ ਆ ਜਾਣਗੇ, ਉੱਥੇ ਵੀ ਜਿਹੜੇ ਹੋਣਗੇ ਉਹਨਾਂ ਨੂੰ ਰਿਲੀਜ਼ ਕਰ ਦੇਣਗੇ। ਸੋ ਅੱਜ ਜਿਹੜਾ ਹੈਗਾ ਇਹ ਉਹਨਾਂ ਦਾ ਜਿਹੜਾ ਇਹ ਆਪਣੇ ਮੋਰਚੇ ਤੇ ਆ ਜਾਣਗੇ, ਇਹਨਾਂ ਦੇ ਆਪਣੇ ਜਿਹੜੇ ਮੋਰਚੇ ਦੇ ਵਿੱਚ ਜਿਹੜਾ ਸੰਗਠਨ ਹੈ ਉਹਦੇ ਵਿੱਚ ਉਹ ਬੈਠਣਗੇ।
ਇਹ ਤਾਂ ਵਾਈਫਾਈ ਵੀ ਠੀਕ ਚੱਲ ਰਿਹਾ ਹੈ।
ਫਿਰ ਵੀ ਅਸੀਂ ਇਹਨਾਂ ਨੂੰ ਕੀਤਾ, ਜਿਹੜੇ ਗਵਰਨਮੈਂਟ ਵੱਲੋਂ ਵੀ ਦੱਸਿਆ ਕਿ ਕਿਸੇ ਵੀ ਸਟੇਜ ਉੱਤੇ ਕਿਸੇ ਵੀ ਤਰੀਕੇ ਦੀ ਕੋਈ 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 ਐਮਰਜੈਂਸੀ ਆਉਂਦੀ ਹੈ, ਕੋਈ ਮੈਡੀਕਲ ਹੈ, ਤੇ ਉਹ ਹਮੇਸ਼ਾ ਤਿਆਰ ਹੈ। ਉੱਥੇ ਐਂਬੂਲੈਂਸ ਵੀ ਲਗਾਈ ਹੋਈ ਹੈਗੀ ਹੈ ਤਾਂ ਕਿ ਜਿਹੜਾ ਹੈਗਾ ਕੋਈ ਵੀ ਜਿਹੜਾ ਉਹ ਇਸ਼ੂ, ਜਿਹੜਾ ਹੈਲਥ ਇਸ਼ੂ ਹੈ, ਉਹ ਨਾ ਹੋਵੇ।
ਸਰ, ਹੈਲਥ ਇਸ਼ੂ ਦੀ ਗੱਲ ਕੀਤੀ ਗਈ ਹੈ, ਪਰ ਦੇਰ ਰਾਤ ਇਹਦਾ ਅਰੈਸਟ ਕਰਕੇ ਲੈ ਕੇ ਜਾਣਾ ਐਡੀ ਵੱਡੀ ਫਾ- ਭਾਰੀ ਫੋਰਸ ਦੇ ਵਿੱਚ, ਹੈਲਥ ਇਸ਼ੂਜ਼ ਤੱਕ ਆਰਾਮ ਨਾਲ ਵੀ ਕੇ ਲੈ ਕੇ ਜਾ ਸਕਦੇ, ਪਰ ਇੰਨੀ ਦੇਰ ਰਾਤ ਨੂੰ ਐਕਸ਼ਨ ਕਰਨਾ ਅ, ਕੀ ਠੀਕ ਸੀ ਜੀ ਇਹ?
ਹੈਲੋ, ਹੈਲੋ।
ਦੇਖੋ, ਜਿਹੜਾ ਉਹਨਾਂ ਨੂੰ ਲਿਜਾਣ ਬਾਰੇ ਸੀਗਾ ਕਿ ਦਿੱਲੀ ਫੌਰੀ ਤੌਰ ਤੇ ਲਿਜਾਣਾ ਸੀਗਾ, ਇੱਕ ਵਾਰੀ ਬੈਠ ਜਾਣ, ਕਈ ਵਾਰੀ ਇਹੋ ਜਿਹੇ ਇਸ਼ੂ ਬਣ ਜਾਂਦੇ ਆ ਤੇ ਉਸ ਵੇਲੇ ਉਹ ਜਿਹੜਾ ਹੁਣ ਰਾਤ ਨੂੰ ਪਤਾ ਨਹੀਂ ਮੇਰੇ ਡੇ ਟਾਈਮ ਤੇ ਨਹੀਂ ਗਏ ਨੇ, ਮਾਰਨਿੰਗ ਟਾਈਮ ਤੇ ਗਏ ਨੇ,
ਹਾਂਜੀ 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 ਹੈਂ ਯਾਰ, ਮੈਨੂੰ ਇੱਥੇ ਰੇਂਜ ਹੀ ਇੰਨੀ ਪ੍ਰੋਬਲਮ ਹੈ, ਸਾਰਾ ਮੀਡੀਆ ਇੱਥੇ ਇਕੱਠਾ ਹੋਇਆ ਨਾ।
ਨਹੀਂ, ਰਾਤ ਨੂੰ ਦੋ ਤੋਂ ਤਿੰਨ ਵਜੇ ਕਾਰਵਾਈ ਕੀਤੀ ਗਈ ਹੈ।
ਕਿੰਨੇ ਵਜੇ ਵੀ ਸੀਗਾ ਤਾਂ ਕਿ ਉਸ ਟਾਈਮ ਤੇ ਕੋਈ ਇਹੋ ਜਿਹੀ ਸਿਚੁਏਸ਼ਨ ਨਾ ਬਣੇ, ਉਸ ਵੇਲੇ ਉਹਨਾਂ ਨੂੰ ਲਿਜਾਇਆ ਗਿਆ ਔਰ ਉੱਥੇ ਬੜਾ ਸੇਫਲੀ ਲਿਜਾ ਕੇ ਔਰ ਉਹਨਾਂ ਨੂੰ ਉਹ ਆਪਣੇ ਨਾਲ ਹੀ ਗਏ, ਕੋਈ ਇਹੋ ਜਿਹੀ ਗੱਲ ਨਹੀਂ।
ਉਹਦੇ ਚੋਂ ਜਿਹੜਾ ਦੋ ਪੰਤਾਲੀ ਤੇ ਪੰਜਾਬ ਸਰਕਾਰ ਵੱਲੋਂ ਚੱਕਣਾ, ਢਾਈ ਤਿੰਨ ਸੌ ਪੁਲਿਸ ਆਉਣੀ, ਸੌ ਦੋ ਸੌ ਗੱਡੀਆਂ ਲੈ ਕੇ ਆਉਣੀ। ਹੁਣ ਤਾਂ ਸਾਡੇ ਕੋਲੇ ਇੱਥੋਂ ਤੱਕ ਵੀ ਜਾਣਕਾਰੀ ਆ ਗਈ ਹੈ ਕਿ ਬਹੁਤ ਵੱਡਾ ਪਲੇਨ ਸੀ, ਪਾਤੜਾਂ ਤੇ ਇੱਕ ਸਾਢੇ ਸਤਾਰਾਂ ਸੌ ਮੁਲਾਜ਼ਮ ਸੀ ਸਾਡੇ ਮੁਤਾਬਕ। ਵੀ ਜੇ ਇੱਕ ਪਾਸਿਓਂ ਫੇਲ ਹੋ ਗਏ ਤਾਂ ਦੂਜੇ ਪਾਸਿਓਂ ਐਕਸ਼ਨ ਕਰਾਂਗੇ, ਦੂਜੇ ਪਾਸੇ ਤਾਂ ਤੀਜੇ ਪਾਸਿਓਂ ਐਕਸ਼ਨ ਕਰਾਂਗੇ। ਤਾਂ ਸਾਡੀ ਜਿਹੜੀ ਕੱਲ ਦੀ ਵੀ ਮੀਟਿੰਗ ਹੋਈ ਸੀ, ਅਗਲਾ ਪ੍ਰੋਗਰਾਮ ਵੀ ਦਿੱਤਾ ਹੋਇਆ, ਉਹ ਸਾਰਾ ਸਾਡਾ ਸਟੈਂਡ ਕਰਦਾ। ਜਿੰਨਾ ਚਿਰ ਡੱਲੇਵਾਲ ਸਾਹਿਬ ਸਾਡੇ ਇਕੱਠ ਦੇ ਵਿੱਚ ਨਹੀਂ ਆਉਂਦੇ, ਅਸੀਂ ਹੁਣ ਇਹਨਾਂ ਦੇ ਵਿਸ਼ਵਾਸ ਤੇ ਕਿ ਗੱਲਬਾਤ ਹੋ ਚੁੱਕੀ ਹੈ, ਅਸੀਂ ਅਸੀਂ ਦੋਨੇ ਫੋਰਮਾਂ ਦੇ ਆਗੂ ਅਸੀਂ ਚੱਲੇ ਆਂ ਲੁਧਿਆਣਿਓਂ ਡੱਲੇਵਾਲ ਸਾਹਿਬ ਨੂੰ ਲੈ ਕੇ। ਬਾਕੀ ਸਾਰੀ ਤਸਵੀਰ
ਜਿੰਦਾਬਾਦ।
ਜਾਵੇਗਾ ਜਿਹੜਾ
ਸਵਾਲ ਬਾਅਦ ਚ ਲੈਣੇ।
ਹੁਣ ਡੱਲੇਵਾਲ ਸਾਹਿਬ ਆਉਣਗੇ, ਜਿਵੇਂ ਦੋਵੇਂ ਫੋਰਮਾਂ ਨੇ ਐਲਾਨ ਕੀਤਾ ਸੀ, ਉਹਨਾਂ ਨੇ ਕੋਈ ਦਵਾਈ ਦੂਈ ਇਹਨਾਂ ਕੋਲ ਨਹੀਂ ਲਈ। ਮੈਡੀਕਲ ਤਾਂ ਹੁੰਦਾ ਨਾ, ਕੋਈ ਫਾਈਲ ਬਣਦੀ ਭਾਈ, ਫਾਈਲ ਦੇਖ ਲਿਓ ਜਾ ਕੇ, ਕੋਈ ਫਾਈਲ ਨਹੀਂ ਬਣੀ ਜਾਂ ਉਹਨਾਂ ਦੀ ਸਿਹਤ ਹੁੰਦੀ। ਤਾਂ ਇਸ ਕਰਕੇ ਮੈਨੂੰ ਲੱਗਦਾ ਵੀ ਇਹ ਪੰਜਾਬ ਦੇ ਜੇ ਉਹ ਡੱਲੇਵਾਲ ਸਾਹਿਬ ਆਉਂਦੇ ਨੇ, ਇਹ ਲੋਕਾਂ ਦੇ ਦਬਾਅ ਦਾ ਨਤੀਜਾ ਹੋਊਗਾ। ਦੋਵੇਂ ਫੋਰਮ ਆਪਣੇ ਐਲਾਨਾਂ ਤੇ ਕਾਇਮ ਆ। ਇਹਨਾਂ ਦੇ ਦਸ ਦਿਨ ਚਾਰ ਦਿਨ ਲੰਘ ਗਿਆ, ਇਹ ਤੋਂ ਛੇ ਦਿਨਾਂ ਬਾਅਦ ਉਧਰੋਂ ਵੀ ਛੇ ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਵਾ। ਔਰ ਕੁੱਲ ਮਿਲਾ ਕੇ ਜਿਹੜੀ ਅੱਜ ਉਹਨਾਂ ਨੇ ਅਨਾਉਂਸਮੈਂਟ ਕੀਤੀ ਆ, ਇਹ ਪੰਜਾਬ ਦੇ ਲੋਕਾਂ ਦੇ ਦਬਾਅ ਦਾ ਨਤੀਜਾ।
ਤੁਹਾਡੀ ਗੱਲ ਹੋਈ ਹੈ ਡੱਲੇਵਾਲ ਸਾਹਿਬ ਨਾਲ ਹੁਣ?
ਨਹੀਂ, ਦੇਖੋ ਮੈਂ ਪੂਰੀ ਹੁਣ ਸਾਡੀਆਂ ਦੋ ਜਾਂ ਤਿੰਨ ਗੱਡੀਆਂ ਸਪਸ਼ਟ ਕਹਿੰਦੇ ਤੁਸੀਂ, ਅਸੀਂ ਜਾਵਾਂਗੇ, ਮੈਂ ਵੀ ਜਾਊਂਗਾ, ਹੋਰ ਲੀਡਰਸ਼ਿਪ ਜਾਊਗੀ, ਉਹਨਾਂ ਨੂੰ ਲੈ ਕੇ ਆਵਾਂਗੇ।
ਬਾਅਦ ਨੂੰ।
ਠੀਕ ਹੈ ਜੀ। ਜਦੋਂ ਡੱਲੇਵਾਲ ਸਾਹਿਬ ਇਸ ਮੋਰਚੇ 'ਚ ਆ ਗਏ।